ਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਨ ਜਾ ਰਹੇ ਹਾਂ ਗੋਪੀ ਸ਼ੋਕਰ ਬਾਰੇ। ਸੋ ਤੁਸੀਂ ਜਾਣਦੇ ਹੋ ਕਿ ਉਹ ਕਿੰਨਾ ਦੇਸੀ ਜਿਹਾ ਬੰਦਾ, ਤੇ ਜਿਵੇਂ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਉਸਨੇ ਸਿਰ ਦੇ ਉੱਪਰ ਕਿਵੇਂ ਪਟਕਾ ਬੰਨਿਆ ਹੋਇਆ ਆਪਣੀ ਦੇਸੀ ਲੁੱਕ ਵਿੱਚ, ਤੇ ਉਹਨਾਂ ਦੀ ਮਾਡਰਨ ਵਾਈਫ। ਸੋ ਉਹਨਾਂ ਦੀ ਪਤਨੀ ਦਾ ਤੁਸੀਂ ਫੇਸ ਵੀ ਵੇਖ ਸਕਦੇ ਹੋ। ਸਾਰੇ ਜਾਣੇ ਚਾਹ ਰਹੇ ਸੀ ਦੇਖਣਾ ਕਿ ਉਸ ਉਹਨਾਂ ਦੀ ਪਤਨੀ ਕਿੱਦਾਂ ਦੀ ਆ। ਸੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਦੋਵੇਂ ਜਾਣੇ ਕਿੰਨਾ ਸੋਹਣਾ ਡਾਂਸ ਕਰਦੇ ਪਏ ਆ ਤੇ ਬਹੁਤ ਜ਼ਿਆਦਾ ਸੋਹਣੀ ਜੋੜੀ। ਸੋ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਗੋਪੀ ਦਾ ਸੁਭਾਅ ਬਹੁਤ ਹੀ ਹਾਸੇ ਮਜ਼ਾਕ ਵਾਲਾ, ਤੇ ਉਹ ਆਪਣੇ ਵਿਆਹ ਵਿੱਚ ਵੀ ਬਹੁਤ ਜ਼ਿਆਦਾ ਮਜ਼ਾਕ ਕਰਦੇ ਨਜ਼ਰ ਆ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਆਪਣੀ ਦੇਸੀ ਲੁੱਕ ਬਣਾ ਰਹੇ ਆ, ਤੇ ਫਿਰ ਉਹਨਾਂ ਨੇ ਆਪਣੀ ਵਾਈਫ ਨੂੰ ਕਿਵੇਂ ਪ੍ਰਪੋਜ਼ ਕੀਤਾ। ਸੋ ਉਹਨਾਂ ਦੀ ਵਾਈਫ ਵੀ ਬਹੁਤ ਜ਼ਿਆਦਾ ਸੋਹਣੀ ਆ ਤੇ ਬਹੁਤ ਜ਼ਿਆਦਾ ਸੋਹਣੀ ਜੋੜੀ ਲੱਗ ਰਹੀ ਆ। ਦੋਵਾਂ ਜਾਣਿਆਂ ਨੇ ਜਦ ਕਪਲ ਡਾਂਸ ਕੀਤਾ ਤੇ ਉਸ ਤੋਂ ਬਾਅਦ ਗੋਪੀ ਨੇ ਆਪਣੀ ਵਾਈਫ ਨੂੰ ਜਦ ਪ੍ਰਪੋਜ਼ ਕੀਤਾ ਤੇ ਰਿੰਗ ਪਾਈ, ਤਾਂ ਸਾਰੇ ਜਾਣਿਆਂ ਨੇ ਬਹੁਤ ਜ਼ਿਆਦਾ ਹੂਟਿੰਗ ਕੀਤੀ। ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਉਹਨਾਂ ਦੀ ਵਾਈਫ ਕਿੱਦਾਂ ਝੁੱਕ ਕੇ ਨਮਸਕਾਰ ਕਰ ਰਹੀ ਆ, ਤੇ ਉਹ ਨੀਚੇ ਬੈਠ ਕੇ ਆਪਣੀ ਵਾਈਫ ਨੂੰ ਰਿੰਗ ਦਿਖਾ ਰਹੇ ਆ, ਤੇ ਫਿਰ ਉਹ ਰਿੰਗ ਪਾ ਵੀ ਦਿੰਦੇ ਆ ਹੱਥ ਵਿੱਚ। ਸੋ ਇਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਲਾਵਾਂ ਫੇਰਿਆਂ ਦੀ ਵੀਡੀਓ। ਸੋ ਇੱਥੇ ਇਹਨਾਂ ਨੇ ਪੱਗ ਬੰਨੀ ਹੋਈ ਆ ਤੇ ਉੱਥੇ ਉਹਨਾਂ ਨੇ ਆਪਣੀ ਪੂਰੀ ਦੇਸੀ ਲੁੱਕ ਵਿਖਾਈ ਹੋਈ ਆ। ਸੋ ਬਹੁਤ ਜ਼ਿਆਦਾ ਸੋਹਣੀਆਂ ਤਸਵੀਰਾਂ ਸਾਹਮਣੇ ਆਈਆਂ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਸੋ ਇਹ ਸਨ ਗੋਪੀ ਸ਼ੋਕਰ, ਜੋ ਕਿ ਬਹੁਤ ਹੀ ਦੇਸੀ ਲੁੱਕ ਵਿੱਚ ਆਪਣੇ ਵਿਆਹ ਵਿੱਚ ਨਜ਼ਰ ਆਏ। ਤਾਂ ਤੁਹਾਨੂੰ ਇਹਨਾਂ ਦੀ ਲੁੱਕ ਕਿਵੇਂ ਲੱਗੀ ਤੇ ਇਹ ਜੋੜੀ ਦੱਸਿਓ ਸਾਰੇ ਜਾਣੇ ਕਿਵੇਂ ਲੱਗੀ। ਸੋ ਗੱਲ ਸਿਰਫ ਦਿਲ ਮਿਲਣ ਦੀ ਹੁੰਦੀ ਆ। ਸੋ ਦੇਖ ਸਕਦੇ ਹੋ ਕਿ ਦੋਵੇਂ ਜਾਣੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਆ। ਸੋ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਸੋ ਗੋਪੀ ਦੀ ਵਾਈਫ ਕਿਵੇਂ ਲੱਗੀ। ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।